ਲਓ ਵੀ ਮਿੱਤਰੋ, ਅੱਜ ਦੋ ਵਛੇਰੇ ਦਿਖਾਉਣੇ, ਦੋਨੇ ਪੂਰੇ ਟੌਪ ਦੇ, ਆਪਾਂ ਕਹਿ ਦਈਏ ਸਾਹਣ ਬਣਨ ਵਾਲੇ, ਤੇ ਦੋਨੇ ਪੰਜਾਬ ਨਸਲ ਦੇ। ਇੱਕ ਤਾਂ ਆਪਣੇ ਆ ਮੱਝੂ ਕੇ ਲਾਈਨ ਦਾ ਨੀਲਾ ਵਛੇਰਾ, ਘੋੜਾ ਨਾ ਸਮਝ ਲਓ ਮਿੱਤਰੋ, ਇਹ ਵਛੇਰਾ ਹੀ ਆ, ਬਰੀਕੀ ਪੂਰੀ ਸੋ ਕੁਆਲਿਟੀ ਹੈ, ਤੇ ਦੂਜਾ ਮਜ਼ਬੂਤੀ ਨਾਲ ਭਰਿਆ ਹੋਇਆ, ਆਪਾਂ ਕਹਿ ਦਈਏ ਨੁਕਰੇ ਬਲੱਡ ਲਾਈਨ ਤੋਂ। ਦੇਖੋ ਐਨ ਹੱਡ ਪੈਰ ਪੂਰਾ ਮਜ਼ਬੂਤ ਹੈ ਨਾ। ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਦੋਸਤੋ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੀ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਆ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। 14 ਜੁਲਾਈ 2025 ਦੀ ਵੀਡੀਓ ਜੀ। ਵਛੇਰੇ ਦਿਖਾਵਾਂਗੇ ਦੋ। ਜੇ ਵੀਡੀਓ ਪਸੰਦ ਆਈ, ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਭ ਤੋਂ ਪਹਿਲਾਂ ਤਾਂ ਵਛੇਰਾ ਦੇਖੋ ਦੋਸਤੋ, ਪੰਜਾਬ ਨਸਲ ਦਾ, ਮੱਝੂ ਕੇ ਖਾਨਦਾਨ ਦਾ ਹੈਗਾ ਨਾ, ਜਮਾਂ ਸੋ ਕੁਆਲਿਟੀ। ਗਰਦਨ ਦੇਖੋ ਕਿੰਨੀ ਬਰੀਕ, ਨਾਲ ਕਰਬ ਦੇਖਿਓ, ਕੰਨਾਂ ਦੀ ਪੂਰੀ ਕੁੰਡੀ ਬਣਾ ਜਾਂਦਾ। ਦਿਲ ਜਿਹਨੂੰ ਆਪਾਂ ਪੰਜਾਬੀ ਭਾਸ਼ਾ ਦਿਲ ਕਹਿ ਦਿੰਦੇ, ਦੇਖੋ ਨੇੜਿਓਂ ਪੂਰਾ। ਹਜੇ ਇਹਨੇ ਡੈਪਲ ਸਟੇਜ 'ਚ ਜਾਣਾ ਜੀ। 2 ਸਾਲ ਬੱਚੇ ਦੀ ਉਮਰ ਹੋਈ ਹੈ, 60 ਬਾਹਰ ਹਾਈਟ ਆ। ਲੈਂਥ ਦੇਖੋ, ਬਰੀਕੀ ਦੇਖੋ, ਕੁਆਲਿਟੀ ਦੇਖੋ, ਗਰਦਨ ਦੇਖੋ, ਖੜਨੀ ਖੁੜਨੀ ਹੁਣ ਦੇਖੋ, ਦਿਲ ਵੀ ਕੰਨਾਂ ਦਾ ਬਣਾਉਂਦਾ। ਬਾਕੀ ਇੱਕ ਰੰਗਾ ਨੀਲਾ, ਕੋਈ ਆਈ ਨਹੀਂ, ਕੋਈ ਚੰਬਾਪਨ ਨਹੀਂ, ਕੋਈ ਚਿੱਟਾਪਨ ਜ਼ਿਆਦਾ ਨਹੀਂ, ਪੂਰਾ ਕਾਲੇ ਤੋਂ ਨੀਲਾ ਹੋਣਾ ਸ਼ੁਰੂ ਹੋਇਆ। ਹੌਲੀ ਹੌਲੀ ਹੁਣ ਇਹਦੇ ਵਿੱਚ ਡੈਪਲ ਆਉਣੇ, ਜਿਹਨੂੰ ਆਪਾਂ ਗੋਲ ਗੋਲ ਜੇ, ਬਾਹਲੇ ਭਰਾਵਾਂ ਨੂੰ ਡੈਪਲ ਦਾ ਨਹੀਂ ਪਤਾ, ਉਹਨਾਂ ਨੂੰ ਆਪਾਂ ਦੱਸ ਦਈਏ, ਜਿਹੜੇ ਗੋਲ ਗੋਲ ਜੇ ਰੁਪਈਏ ਜਿਹੇ ਬਣੇ ਹੁੰਦੇ ਆ ਨਾ, ਉਹਨੂੰ ਡੈਪਲ ਸਟੇਜ ਕਹਿ ਦਿੰਦੇ। ਉਹ 2.5 ਤੋਂ 3 ਸਾਲ ਦੇ ਵਿਚਾਲੇ ਆਉਂਦੀ ਆ। ਉਹ ਹਜੇ ਇਹ 'ਚ ਸਟੇਜ ਆਉਣੀ ਆ ਹੌਲੀ ਹੌਲੀ, ਉਦੋਂ ਬਾਅਦ ਇਹਨੇ ਹੋਰ ਨੀਲਾ ਹੋਣਾ। ਕਹਿਣ ਦਾ ਮਤਲਬ ਬੱਚੇ ਦੀ ਬਰੀਕੀ ਦੇਖੋ, ਨਖਰਾ ਨੁਖਰਾ ਕਿੰਨਾ ਜ਼ਿਆਦਾ, ਧੌਣ ਪਤਲੀ ਲੰਮੀ, ਮਣੀਆਂ ਪੂਰਾ, ਤੇ ਕੰਨ ਜਮਾਂ ਮੰਨ ਲਓ ਛੋਟਾ ਕੰਨ ਹੈ ਤੇ ਕੁੰਡੀ ਨਾਲ ਕੁੰਡੀ ਟੱਚ ਹੁੰਦੀ ਹੈ ਮਿੱਤਰੋ। ਦੇਖੋ ਨਖਰਾ ਤਾਂ ਪੂਰਾ ਸੋ ਕੁਆਲਿਟੀ ਸਾਂਭਿਆ ਹੋਇਆ ਬੱਚਾ, ਸੋਚ ਵੀ ਤੁਸੀਂ ਟਰਾਈ ਕਰ ਸਕਦੇ ਆ, ਪੂਰਾ ਨਾਮ ਬਣਾਓ। ਨੰਬਰ 2 ਤੇ ਆ ਨੁਕਰਾ ਵਛੇਰਾ ਦੇਖ ਲਿਆ, ਇੱਕ ਵੱਖਰੇ ਖਾਨਦਾਨ ਦਾ, ਤੇ ਘੋੜਾ ਇਹਨੇ ਵੀ 100% ਬਣਨਾ। ਸਪੌਟ ਕੰਨਾਂ ਕੁੰਨਾਂ 'ਚ ਹੈਗੇ ਆ, ਪਰ ਲੈਂਥ ਦੇਖੋ, ਬਰੀਕੀ ਤੇ ਮਜ਼ਬੂਤੀ ਹੈ ਇਹਦੀ ਵੀ ਦੇਖ ਲਓ। ਨੁਕਰਾ ਜਿਵੇਂ ਆਪਣੇ ਪੰਜਾਬ ਨਸਲ ਦਾ, ਕਈ ਭਰਾਵਾਂ ਦੀ ਮਨ ਦੀ ਰੀਝ ਹੁੰਦੀ ਚੰਗਾ ਮਜ਼ਬੂਤੀ ਵਾਲਾ ਘੋੜਾ ਬਣਾਉਣਾ ਆਪਾਂ ਤਾਂ। ਤਾਂ ਮਿੱਤਰ ਜੇ ਮਜ਼ਬੂਤੀ ਵਾਲਾ ਘੋੜਾ ਬਣਾਉਣਾ ਤਾਂ ਆਹ ਦੇਖ ਲਓ, ਖਾਨਦਾਨ ਪੂਰਾ ਤਕੜਾ। ਸਭ ਤੋਂ ਪਹਿਲਾਂ ਆਪਾਂ ਜਿਹੜਾ ਇਹਦੀ ਡਿਟੇਲ ਆ ਖਾਨਦਾਨ ਬਾਰੇ ਦਿੰਦੇ ਹਾਂ ਦੋਸਤੋ। ਇਹਦਾ ਜਿਹੜਾ ਦਾਦਾ ਵੈਕਟਰ ਘੋੜਾ ਆਪਣੇ ਬਿਲਾਸਪੁਰ ਬਾਈ ਹੁਣਾਂ ਕੋਲ ਹੁੰਦਾ ਸੀ, ਵੈਕਟਰ ਦਾ ਪੋਤਾ, ਤੇ ਇਹਦਾ ਜਿਹੜਾ ਬਾਪ ਆ ਦਲਸੇਰ ਬਾਜ ਨਾਂ ਦਾ ਘੋੜਾ ਐਕਸਪਾਇਰ ਹੋ ਗਿਆ। ਬਾਕੀ ਇਹਦੀ ਬਕਾਇਦਾ ਵੀਡੀਓ ਪਈ ਹੋਈ ਆ, ਮਾਂ ਇਹਦੀ ਸਮੁੰਦਰ ਦੀ ਦੱਸੀ ਆਪਾਂ ਨੂੰ, ਤੇ ਪੇਂਡੂ ਜ਼ਿਮੀਂਦਾਰ ਵਾਲੇ ਬਾਈ ਬੇਅੰਤ ਨੇ ਇਹਦੀ ਵੀਡੀਓ ਪਾਈ ਹੋਈ ਆ ਨੁਕਰੀ ਮਾਂ ਦਾ ਸਾਰਾ। ਤੁਸੀਂ ਵੀਡੀਓ ਵੀ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਮਾਲਕਾਂ ਦਾ ਤੁਹਾਨੂੰ ਨੰਬਰ ਬਕਾਇਦਾ ਦੇ ਦਾਂਗੇ, ਤੁਸੀਂ ਆਪਦੀ ਸਾਰੀ ਡਿਟੇਲ ਆ ਜਿਹੜੀ ਕਨਫਰਮ ਕਰ ਸਕਦੇ ਹੋ। 7, 7.5 ਮਹੀਨੇ ਬੱਚੇ ਦੀ ਉਮਰ ਆ, ਕੁੰਡੀ ਵਾਲਾ ਕੰਨ ਆ, ਕੰਨ ਨਾਲ ਕੰਨ ਟੱਚ ਹੋ ਜਾਂਦਾ। ਲੈਂਥ ਵੀ ਸੋਹਣੀ ਆ, ਲੰਬਾਈ ਵੀ ਸੋਹਣੀ, ਪਰ ਹਿੱਕ ਬਾਡੀ ਦਾ ਬੱਚਾ ਇੱਕ ਵਾਰ ਜ਼ਰੂਰ ਚੈੱਕ ਕਰਿਓ, ਦੇਖੋ ਕਿੰਨਾ ਖੁੱਲ੍ਹਾ।
ਜਿਹੜੀ ਬਾਡੀ ਬੂਡੀ ਆ ਮਜ਼ਬੂਤ ਦੇ ਨਾਲ ਨਾਲ ਲੰਬਾਈ ਵੀ ਆ, ਲੰਬਾ ਵੀ ਸੋਹਣਾ। ਜਿੰਨਾ ਕੁ ਮੈਨੂੰ ਅਬਜ਼ਰਵ ਹੋਇਆ, ਮੈਨੂੰ ਐਂ ਲੱਗਿਆ ਜਿਵੇਂ ਆਪਦੇ ਨਾਨੇ ਤੇ ਗਿਆ ਹੁੰਦਾ, ਕਿਉਂਕਿ ਲੰਬਾ ਲੁੰਬਾ, ਹਿੱਕ ਬਾਡੀ ਸਮੁੰਦਰ ਵਾਲੀ ਹੈ ਸਾਰੀ। ਬਾਕੀ ਧੌਣ ਧੌਣ ਲੰਮੀ ਬਹੁਤ ਆ, ਘੋੜਾ ਇਹਨੇ ਬਣ ਜਾਣਾ 100%। ਬਾਕੀ ਤੁਹਾਡੀ ਮਿਹਨਤ ਆ। ਦੋਨੇ ਵਛੇਰੀ ਵਿਕਾਊ ਆ, ਜਾਇਜ਼ ਮੁੱਲ ਦੇ ਆ। ਨੀਲਾ ਲੈਣਾ ਕਿਸੇ ਨੇ, ਨੀਲਾ ਦੇਖ ਲਓ। ਨੀਲਾ ਮੰਨ ਲਓ ਛੱਡਣ ਵਾਲਾ ਹੋਇਆ ਖੜਾ, ਤਿਆਰ 2 ਸਾਲ ਦਾ ਹੋਇਆ ਖੜਾ, ਤੇ ਆ ਬੱਚਾ 7 7.5 ਮਹੀਨੇ ਦਾ ਮੰਨ ਲਓ, ਸਾਂਭ ਕੇ ਪੂਰੀ ਤਸੱਲੀ ਕਰਾਓ। ਬਾਕੀ ਵੀਡੀਓ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ, ਨੰਬਰ ਦੇ ਤੇ ਥੱਲੇ ਸੰਪਰਕ ਕਰ ਲਿਓ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ। ਧੰਨਵਾਦ।